ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਕੱਲ੍ਹ ਸਰਵਣ ਕਰ ਰਹੇ ਸੀ ਕਿ ਭਾਈ ਮੱਖਣ ਸ਼ਾਹ ਨੇ ਉਹਨਾਂ ਬਾਈ ਦੰਭੀ ਗੁਰੂਆਂ ਦੇ ਵਿੱਚੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਖੋਜ ਕਰਕੇ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਦਾ ਢੰਡੋਰਾ ਦਿੱਤਾ। ਇਸ ਤੋਂ ਉਪਰੰਤ ਜਦੋਂ ਗੁਰੂ ਨਾਨਕ ਦੇ ਘਰ ਵਾਲੀਆਂ ਪਿਆਰ ਵਾਲੀਆਂ ਸੰਗਤਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਦੀਦਾਰ ਕਰਨ ਵਾਸਤੇ ਆ ਰਹੀਆਂ ਨੇ, ਤੇ ਗੁਰਮੁਖ ਪਿਆਰਿਓ, ਇੱਥੇ ਹੀ ਬਾਬਾ ਬੁੱਢਾ ਸਾਹਿਬ ਜੀਆਂ ਦੇ ਸਾਹਿਬਜ਼ਾਦੇ ਭਾਈ ਗੁਰਦਿੱਤਾ ਜੀ, ਜਿਨ੍ਹਾਂ ਦਾ ਇਤਿਹਾਸ ਦੇ ਅੰਦਰ ਜ਼ਿਕਰ ਆਉਂਦਾ ਹੈ, ਉਹਨਾਂ ਦੇ ਵੱਲੋਂ ਗੁਰਤਾ ਗੱਦੀ ਦਾ ਤਿਲਕ ਲਗਾਇਆ ਗਿਆ। ਜਦੋਂ ਗੁਰਤਾ ਗੱਦੀ ਦਾ ਤਿਲਕ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਲੱਗਿਆ ਤੇ ਧੀਰ ਮੱਲੀਆਂ ਨੇ ਹੋਰ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਧੀਰ ਮੱਲ ਜਿਹੜਾ ਕਿ ਹੋਰਨਾਂ ਬਾਈ ਮੰਜੀਆਂ ਸਮੇਤ ਬਾਬੇ ਬਕਾਲੇ ਦੀ ਧਰਤੀ ਦੇ ਉੱਪਰ ਆ ਕੇ ਬੈਠਾ ਸੀ, ਉਹਦੇ ਕੋਲੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੀ ਜਿਹੜੀ ਚੜ੍ਹਤ ਸੀ ਉਹ ਜਰੀ ਨਾ ਗਈ, ਬਰਦਾਸ਼ਤ ਨਾ ਹੋਈ ਤੇ ਉਸਨੇ ਸੀਹੇ ਮਸੰਦ ਨੂੰ ਬੁਲਾਇਆ। ਸੀਹੇ ਮਸੰਦ ਦੇ ਨਾਲ ਬੁਲਾ ਕੇ ਰਾਏ ਮਸ਼ਵਰਾ ਕੀਤਾ ਕਿ ਆਪਣੇ ਕੋਲ ਤੇ ਸੰਗਤਾਂ ਦਾ ਆਉਣਾ ਜਾਣਾ ਬਿਲਕੁਲ ਹੀ ਬੰਦ ਹੋ ਗਿਆ, ਕਿਉਂਕਿ ਜਦੋਂ ਸੱਚਾ ਗੁਰੂ ਮਿਲ ਗਿਆ ਫਿਰ ਉਧਰ ਕਿਸ ਨੇ ਜਾਣਾ ਸੀ। ਇਹ ਵਿਚਾਰ ਕੀਤੀ ਕਿ ਜਿਹੜੀਆਂ ਰਸਦ ਵਸਤ ਆਉਂਦੀ ਸੀ, ਆਪਾਂ ਨੂੰ ਚੜ੍ਹਤਾਂ ਵਗੈਰਾ ਆਉਂਦੀਆਂ ਸੀ, ਚੜ੍ਹਾਵਾ ਆਉਂਦਾ ਸੀ, ਉਹ ਤੇ ਸਾਰਾ ਹੀ ਬੰਦ ਹੋ ਗਿਆ। ਆਪਾਂ ਕਿਉਂ ਨਾ ਐਸਾ ਕਰੀਏ ਕਿ ਤੇਗ ਬਹਾਦਰ ਨੂੰ ਗੋਲੀ ਦੇ ਨਾਲ ਉਡਾ ਦਈਏ। ਤੇ ਧੀਰਮੱਲ ਨੇ ਸ਼ੀਹੇ ਮਸੰਦ ਨੂੰ ਆਖਿਆ ਕਿ ਇਹ ਕਾਰਜ ਤੇਰੇ ਤੋਂ ਬਗੈਰ ਕੋਈ ਨਹੀਂ ਕਰ ਸਕਦਾ, ਕਿਉਂਕਿ ਤੂੰ ਮੇਰਾ ਸਭ ਤੋਂ ਵਿਸ਼ਵਾਸ ਪਾਤਰ ਹੈ। ਤੇ ਜਦੋਂ ਇਹ ਸ਼ਬਦ ਆਖੇ ਤੇ ਸੀਹਾ ਮਸੰਦ ਸੀ ਜਿਹੜਾ ਉਹ ਥੋੜ੍ਹਾ ਜਿਹਾ ਬੁਖਲਾਹਟ ਦੇ ਵਿੱਚ ਆ ਗਿਆ। ਉਹ ਕਹਿਣ ਲੱਗ ਵੀ ਹਾਂ, ਇਹ ਤੇ ਬੜੀ ਬੜੀ ਵਧੀਆ ਗੱਲ ਹੈ, ਕਿਉਂਕਿ ਜਦੋਂ ਕਿਸੇ ਨੂੰ ਹਵਾ ਦਿੱਤੀ ਜਾਂਦੀ ਹੈ ਨਾ, ਉਹ ਬੰਦਾ ਬੁਖਲਾਹਟ 'ਚ ਆ ਹੀ ਜਾਂਦਾ ਹੈ। ਥੋੜ੍ਹੀ ਹਵਾ ਦਿੱਤੀ ਤੇ ਸੀਹਾ ਮਸੰਦ ਕਹਿੰਦਾ ਵੀ ਹਾਂ, ਮੈਂ ਇਹ ਕਾਰਜ ਕਰਨ ਲਈ ਤਿਆਰ ਹਾਂ। ਤੇ ਉਸਨੇ ਸਮੇਂ ਦੀ ਤਾਕਤ ਵਿੱਚ ਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਦੇਖਿਆ ਕਿ ਸਿਰਫ ਇਕੱਲੇ ਇਕਾਂਤਵਾਸ ਬੈਠੇ ਨੇ, ਤੇ ਸੀਹੇ ਮਸੰਦ ਨੇ ਗੋਲੀ ਚਲਾਈ, ਜਿਹੜੀ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਸੀਸ ਨੂੰ ਛੂੰਹਦੀ ਹੋਈ, ਮੱਥੇ ਦੇ ਨਾਲ ਸੁਹਾਂਦੀ ਹੋਈ ਜਿਹੜੀ ਸੀ ਉਹ ਅੱਗੇ ਜਾ ਕੇ ਕੰਧ ਵਿੱਚ ਵੱਜੀ। ਜਦੋਂ ਖੜਕਾ ਸੁਣਿਆ, ਸਤਿਕਾਰਯੋਗ ਮਾਤਾ ਨਾਨਕੀ ਜੀ ਆਏ, ਉਹਨਾਂ ਨੇ ਸੀਹੇ ਮਸੰਦ ਨੂੰ ਭੱਜੇ ਜਾਂਦੇ ਵੇਖਿਆ ਤੇ ਮੱਖਣ ਸ਼ਾਹ ਨੂੰ ਦੱਸਿਆ ਕਿ ਇਹ ਸੀਹੇ ਮਸੰਦ ਨੇ ਗੋਲੀ ਚਲਾਈ ਹੈ। ਤੇ ਸੀਹੇ ਮਸੰਦ ਨੇ, ਖਿਮਾ ਕਰਿਓ, ਭਾਈ ਮੱਖਣ ਸ਼ਾਹ ਨੇ ਉਸੇ ਵੇਲੇ ਹੀ ਆਪਣੇ ਬੰਦੇ ਭੇਜ ਕੇ ਉਹਨਾਂ ਨੂੰ ਫੜਿਆ ਤੇ ਗੁਰੂ ਜੀ ਦੇ ਪੇਸ਼ ਕੀਤਾ। ਤੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਜਿਗਰਾ ਵੇਖੋ, ਜਿਸ ਨੇ ਗੋਲੀ ਚਲਾਈ ਹੈ ਤੇ ਉਹਨੂੰ ਕਹਿ ਦਿੱਤਾ ਕਿ ਇਹਨੂੰ ਮੁਆਫ ਕਰ ਦਿਓ, ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ। ਬਹੁਤ ਵੱਡੀਆਂ ਗੱਲਾਂ ਨੇ, ਗੱਲਾਂ ਕਹਿ ਦੇਣੀਆਂ ਬੜੀਆਂ ਸੌਖੀਆਂ ਨੇ, ਲੇਕਿਨ ਜਦੋਂ ਦੁਸ਼ਮਣ ਹੱਥ ਵਿੱਚ ਵੀ ਆਇਆ ਹੋਵੇ ਤੇ ਉਸ ਵੇਲੇ ਕਹਿ ਦੇਣਾ ਕਿ ਵੀ ਜਾਓ, ਛੱਡ ਦਿਓ ਇਹਨਾਂ ਨੂੰ। ਇਹ ਕਰਤੇ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਭਾਣਾ ਹੈ, ਜੋ ਕਰਤਾਰ ਕਰੇਗਾ ਉਹ ਭਲੀ ਕਰੇਗਾ। ਕਿੰਨੀ ਵੱਡੀ ਤਿਆਗ ਤੇ ਵੈਰਾਗ ਦੀ ਮੂਰਤ ਨੇ ਮੇਰੇ ਸਤਿਗੁਰੂ ਪਾਤਸ਼ਾਹ। ਤੇ ਗੁਰਮੁਖੋ, ਸਤਿਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਜਾਓ ਇਹਨਾਂ ਨੂੰ। ਇੱਕ ਜਿਹੜਾ ਗ੍ਰੰਥ ਸੀ ਆਦਿ ਗ੍ਰੰਥ ਸਾਹਿਬ, ਜਿਹੜਾ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਗਵਾ ਕੇ ਲਿਖਵਾਇਆ ਸੀ ਨਾ, ਉਹ ਪਾਵਨ ਪਵਿੱਤਰ ਗ੍ਰੰਥ ਜਿਹੜਾ ਕਿ ਆਦਿ ਗ੍ਰੰਥ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਉਹਦੇ ਉਤਾਰੇ ਹੋਏ ਵੇ ਸਨ। ਤੇ ਉਹ ਗ੍ਰੰਥ ਸੀ ਜਿਹੜਾ ਸਤਿਗੁਰੂ ਪਾਤਸ਼ਾਹ ਜੀ ਨੂੰ ਲਿਆ ਕੇ ਜਦੋਂ ਦਿੱਤਾ ਤੇ ਉਹਨਾਂ ਨੇ ਆਖਿਆ ਵੀ ਇਹ ਵੀ ਇਹਨਾਂ ਨੂੰ ਵਾਪਸ ਕਰ ਦਿਓ ਤੇ ਇਹਨਾਂ ਦੇ ਕੋਲੋਂ ਜਿਹੜਾ ਸਮਾਨ ਆਦਿਕ ਲੈ ਕੇ ਲੈ ਕੇ ਆਏ ਹੋ ਤੁਸੀਂ, ਤੇ ਇਹ ਵੀ ਸਾਰੇ ਦਾ ਸਾਰਾ ਵਾਪਸ ਕਰ ਦਿਓ। ਮੇਰੇ ਸਤਿਗੁਰੂ ਪਾਤਸ਼ਾਹ ਜੀ ਨੂੰ ਦੁਨਿਆਵੀ ਵਸਤੂ ਦਾ ਕਿਸੇ ਦਾ ਵੀ ਕੋਈ ਲਾਲਸਾ ਨਹੀਂ ਸੀ। ਤੇ ਆਦਿ ਗ੍ਰੰਥ ਸਾਹਿਬ ਬਾਰੇ ਵੀ ਸਤਿਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ ਸੀ ਕਿ ਕੋਈ ਗੱਲ ਨਹੀਂ, ਕਰਤਾਰ ਭਲੀ ਕਰੇਗਾ, ਸਮਾਂ ਆਏਗਾ, ਇਹਦੀ ਵੀ ਸੰਪੂਰਨਤਾ ਹੋਏਗੀ। ਸੋ ਪਿਆਰਿਓ, ਇਸ ਤੋਂ ਅਗਲੀ ਜੋ ਵਿਚਾਰ ਹੈ ਉਹ ਆਪਾਂ ਕੱਲ੍ਹ ਨੂੰ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।